30 ਦਸੰਬਰ ਨੂੰ ਦੁਕਾਨਾਂ ਬੰਦ ਕਰਨ ਲਈ ਅੱਜ ਕੱਲੇ-ਕੱਲੇ ਦੁਕਾਨਦਾਰ ਤੱਕ ਕਿਸਾਨ ਕਰਨਗੇ ਪਹੁੰਚ। ਕਿਸਾਨੀ ਮੰਗਾਂ ਲੈ ਕੇ kendra sarkar ਤੇ ਦਬਾਅ ਪਾਉਣ ਲਈ 30 ਦਸੰਬਰ ਨੂੰ ਕੀਤਾ ਜਾਵੇਗਾ ਪੂਰਾ ਪੰਜਾਬ ਬੰਦ। ਜੀ ਹਾਂ, ਦੱਸ ਦਈਏ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠ ਕੇ ਆਪਣੀਆਂ ਮੰਗਾਂ ਲੈ ਕੇ ਪ੍ਰਦਰਸ਼ਨ ਕਰ ਰਹੇ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਦੇ ਕਿਸਾਨ ਸੰਗਠਨਾਂ ਵੱਲੋਂ 30 ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਦਿੱਲੀ ਅੰਦੋਲਨ 2 ਚੱਲ ਰਿਹਾ। 30 ਦਸੰਬਰ ਨੂੰ ਪੰਜਾਬ ਬੰਦ ਦਾ ਸਾਡਾ ਸੱਦਾ ਹੈਗਾ ਵਾ, ਉਹਨੂੰ ਸਫਲ ਬਣਾਉਣ ਵਾਸਤੇ ਅੱਜ ਮੁਹਿੰਮ ਜਿਹੜੀ ਅਸੀਂ ਟੋਲ ਪਲਾਜ਼ਾ ਮਾਨਾਵਾਲਾ ਤੋਂ ਸ਼ੁਰੂ ਕਰ ਰਹੇ। ਇਹ ਬੱਸ ਸਟੈਂਡ ਅੰਮ੍ਰਿਤਸਰ ਤੱਕ ਜਾਊਗੀ। ਅੰਮ੍ਰਿਤਸਰ ਦੇ ਸਾਰੀਆਂ ਸੜਕਾਂ ਤੇ ਐਵੇਂ ਜਥੇਬੰਦੀ ਦੇ ਵਰਕਰ ਖੜੇ ਆ ਔਰ ਅਸੀਂ ਡੋਰ ਟੂ ਡੋਰ, ਅਸੀਂ ਹਰ ਸ਼ਟਰ ਤੱਕ, ਹਰ ਸ਼ਹਿਰੀ ਤੱਕ, ਹਰ ਦੁਕਾਨਦਾਰ ਤੱਕ, ਹਰ ਮੰਡੀ ਤੱਕ, ਹਰ ਜਨ ਜਨ ਤੱਕ ਆਪਦੀ ਮੁਹਿੰਮ ਲੈ ਕੇ ਜਾਵਾਂਗੇ ਵੀ ਹਮਲਾ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ, ਹਮਲਾ ਛੋਟੀ ਦੁਕਾਨਦਾਰੀ ਤੇ ਹੈਗਾ। ਔਰ ਉਹ ਹਮਲੇ ਨੇ, ਆਨਲਾਈਨ ਵਪਾਰ ਨੇ, ਵੱਡੇ ਮੋਲਾਂ ਨੇ ਜਿਹੜਾ ਵਾ ਇਹ ਦੁਕਾਨਦਾਰੀ ਨੂੰ ਬਰਬਾਦ ਕਰਕੇ ਰੱਖ ਦੇਣਾ। ਹਮਲਾ ਮਜ਼ਦੂਰਾਂ ਤੇ ਆ। ਜਿਵੇਂ ਉਹ ਰੋਬੋਟ ਸਿਸਟਮ ਲੈ ਕੇ ਆ ਰਹੇ, ਜਿਵੇਂ ਮਸ਼ੀਨਰੀ ਲੈ ਕੇ ਆ ਰਹੇ ਆ, ਮਜ਼ਦੂਰਾਂ ਦਾ ਉਜਾੜਾ ਤੈਅ ਹੈਗਾ। ਛੋਟਾ ਲਘੂ ਉਦਯੋਗ ਪੰਜਾਬ ਦਾ ਉਜਾੜ ਕੇ ਰੱਖਤਾ ਵੱਡੇ ਕਾਰਪੋਰੇਟਾਂ ਨੇ। ਇਹ ਇਸ ਕਰਕੇ ਇੱਥੇ ਸਾਰਿਆਂ ਨੂੰ, ਮੁਲਾਜ਼ਮਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਛੋਟੇ ਉਦਯੋਗਪਤੀਆਂ ਨੂੰ, ਸਾਰਿਆਂ ਨੂੰ ਰਲ ਕੇ ਪੰਜਾਬ ਬੰਦ ਦਾ ਸੱਦਾ ਅੱਜ ਦਵਾਂਗੇ, ਤਾਂ ਜੋ ਮੋਦੀ ਸਰਕਾਰ ਤੇ ਪ੍ਰੈਸ਼ਰ ਪਾਇਆ ਜਾ ਸਕੇ। 118 ਦਿਨ ਹੋ, 318 ਦਿਨ ਹੋ ਗਏ ਮੋਰਚੇ ਚੱਲਣੇ ਨੂੰ ਔਰ 32 ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਔਰ ਜਿਹੜਾ ਬਿਜਲੀ ਬਿੱਲ ਆ ਉਹ ਸਾਰਿਆਂ ਵਾਸਤੇ ਹੈਗਾ ਵਾ, ਕਿਸੇ ਇੱਕ ਵਾਸਤੇ ਨਹੀਂ ਹੈਗਾ। ਮਜ਼ਦੂਰਾਂ ਦੀ 200 ਦਿਨ ਨਰੇਗਾ, ਚੰਗੀ ਦਿਹਾੜੀ, ਇਹ ਮੰਗਾਂ ਆਦੀਵਾਸੀਆਂ ਦੀਆਂ ਮੰਗਾਂ ਔਰ ਇਹ ਸਾਰੀਆਂ ਮੰਗਾਂ ਜਨ ਜਨ ਦੀਆਂ ਮੰਗਾਂ ਪਾ ਕੇ ਇਹ ਮੋਰਚਾ ਲੜਿਆ ਜਾ ਰਿਹਾ। ਔਰ ਅਸੀਂ ਆਸ ਕਰਦੇ ਹਾਂ ਇਹ ਪੰਜਾਬ ਪੂਰੀ ਤਰ੍ਹਾਂ ਬੰਦ ਕਰਕੇ ਮੋਦੀ ਸਰਕਾਰ ਦੀ ਮੂੰਹ ਤੇ ਚਪੇੜ ਮਾਰਨਗੇ 3 ਕਰੋੜ ਪੰਜਾਬੀ। ਧੰਨਵਾਦ।